ਬਹੁਤ ਵਧੀਆ ਤੁਹਾਡੇ ਸਾਰਿਆਂ ਵਾਸਤੇ ਘਰ ਲੈ ਕੇ ਪਹੁੰਚੇ ਹਾਂ ਜੀ ਆਪਾਂ। ਕੋਠੀ ਟਾਈਪ ਬਣਿਆ ਹੋਇਆ, ਕੋਠੀ ਤੋਂ ਘੱਟ ਨਹੀਂ ਹੈਗਾ ਸੀ। ਮਾਲਕ ਨੇ ਕਿਹਾ ਹੈਗਾ ਪੈਸਿਆਂ ਦੀ ਲੋੜ ਹੈ, ਤਾਂ ਕਰਕੇ ਛੇਤੀ ਤੋਂ ਛੇਤੀ ਵੇਚਣਾ ਹੈਗਾ ਘਰ। ਤੁਸੀਂ ਦੇਖਿਓ, ਤੁਹਾਨੂੰ ਪਸੰਦ ਆਊਗਾ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਤੁਸੀਂ ਗਲੀ ਚੈੱਕ ਕਰ ਲਓ। ਵੀਡੀਓ ਇਹਨਾਂ ਨੇ ਪੂਰੀ ਆਪਣੇ ਕੋਲੇ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਘਰ ਵਧੀਆ ਬਣਿਆ ਹੋਇਆ, ਕੋਠੀ ਟਾਈਪ ਘਰ ਆਪਾਂ ਕਹਿ ਸਕਦੇ ਹਾਂ ਜੀ। ਬਾਹਰੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿੰਦਾ ਜੀ। ਤੇ ਘਰ ਤੁਸੀਂ ਦੇਖੋ ਜੀ, ਘਰ ਦੇ ਵਿੱਚ ਕੋਈ ਨਹੀਂ ਰਹਿੰਦਾ, ਖਾਲੀ ਪਿਆ ਸੀ ਤੇ ਸਾਫ਼ ਸਫਾਈ ਕਰਵਾਉਣ ਵਾਲੀ ਪਈ ਹੈਗੀ। ਇਹਨਾਂ ਨੇ ਜਿਵੇਂ ਸੀਗਾ ਉਵੇਂ ਹੀ ਵੀਡੀਓ ਬਣਾ ਕੇ ਆਪਣੇ ਕੋਲੇ ਭੇਜਤੀ। ਅੰਦਰੋਂ ਪੂਰਾ ਵਧੀਆ ਮਿਲ ਜੂਗਾ। ਬਾਹਰੋਂ ਤੁਸੀਂ ਸਾਰਾ ਕੁਝ ਦੇਖ ਲਿਆ ਸੀ ਤੇ ਉੱਤੇ ਵੀ ਆਪਾਂ ਚੱਲਾਂਗੇ ਛੱਤ ਤੇ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਲੋਬੀ ਏਰੀਆ ਤੁਸੀਂ ਚੈੱਕ ਕਰ ਲਓ। ਰੰਗ ਰੁੰਗ ਦਾ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ। ਉੱਤੋਂ ਛੱਤ ਦੇਖ ਲਓ, ਪੀਓਪੀ ਕਰਵਾਈ ਹੋਈ ਆ। ਡਿਜ਼ਾਈਨ ਛੱਤ ਦੇ ਵਧੀਆ ਬਣੇ ਹੋਏ ਨੇ। ਕਲਰ ਵਗੈਰਾ ਦਾ ਸਾਰਾ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ। ਤੇ ਰਸੋਈ ਦਾ ਵਧੀਆ ਕੰਮ ਹੋਇਆ ਸੀ। ਬਾਕੀ ਲਾਈਟਿੰਗ ਦਾ ਤੇ ਟੂਟੀਆਂ ਦਾ, ਪਾਣੀ ਦੀ ਸਪਲਾਈ ਵਧੀਆ, ਜੋੜੀਆਂ, ਗੇਟ, ਟਾਈਲਾਂ ਦਾ ਸਾਰਾ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਤੁਹਾਡੇ ਸਾਹਮਣੇ ਅਸੀਂ ਮਾਲਕ ਕਹਿੰਦੇ ਆ ਵੀ ਪੈਸਿਆਂ ਦੀ ਲੋੜ ਕਰਕੇ ਜਿਹੜੀ ਇਹ ਕੋਠੀ ਆ ਵੇਚਣੀ ਪੈ ਰਹੀ ਆ। ਤੇ ਜਿੱਥੇ ਇਹ ਹੁਣ ਰਹਿੰਦੇ ਨੇ, ਤੇ ਮਾਲਕ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ, ਫਿਰ ਉੱਥੇ ਸ਼ਿਫਟ ਹੋ ਗਏ ਤੇ ਇਹ ਕੋਠੀ ਐਵੇਂ ਪਈ ਸੀਗੀ। ਤੇ ਇਹਨਾਂ ਨੇ ਕਿਹਾ ਸੀਗਾ ਵੀ ਕੋਠੀ ਸੇਲ ਨਹੀਂ ਕਰਨੀ ਹੈਗੀ, ਇਹਨਾਂ ਦੀ ਜੱਦੀ ਥਾਂ ਹੈਗੀ ਤੇ ਜੱਦੀ ਇਹਨਾਂ ਦਾ ਇਹ ਘਰ ਹੈਗਾ। ਤੇ ਇਹਨਾਂ ਨੇ ਵੈਸੇ ਨਵਾਂ ਬਣਾਇਆ ਹੋਇਆ, ਥਾਂ ਜੱਦੀ ਹੈ ਜੀ। ਮਾਲਕ ਕਹਿੰਦੇ ਸੀ ਵੇਚਣਾ ਤਾਂ ਨਹੀਂ ਸੀ, ਪਰ ਪੈਸਿਆਂ ਦੀ ਮਜਬੂਰੀ ਕਰਕੇ ਇਹ ਘਰ ਵੇਚਣਾ ਪੈ ਰਿਹਾ ਸੀ। ਬਾਕੀ ਬੈੱਡਰੂਮਸ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਉਹ ਵੀ ਆਪਣੇ ਕੋਲੇ ਵਧੀਆ ਮਾਲਕ ਨੇ ਲਾ ਕੇ ਭੇਜੀ ਹੈ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ, ਬਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਚਾਹੇ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਕੁਝ ਨਹੀਂ ਹੁੰਦਾ ਜੀ। ਬਸ ਆਪਣੇ ਕੋਲੇ ਵੀਡੀਓ ਬਣਾਓ ਤੇ ਭੇਜੋ, ਉਹ ਤੋਂ ਬਾਅਦ ਐਡ ਆਪਾਂ ਛੇਤੀ ਤੋਂ ਛੇਤੀ ਲਗਾ ਦਾਂਗੇ। ਤੇ ਬਾਕੀ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਮਾਲਕ ਦਾ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਕਈ ਵਾਰੀ ਥੱਲੇ ਦੇ ਦਿੰਨੇ ਆ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਆ, ਵੀਹ ਲੱਖ ਸੱਤਰ ਹਜ਼ਾਰ ਰੁਪਇਆ ਪਹੁੰਚੀ ਹੈ। ਲੋਕੇਸ਼ਨ ਦੀ ਗੱਲ ਕਰੀਏ, ਲੁਧਿਆਣਾ ਸਾਹਨੇਵਾਲ ਮਾਲਕ ਦਾ ਏਰੀਆ, ਸੌ ਗਜ਼ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ।
ਸੌ ਗਜ਼ ਜਗ੍ਹਾ ਆਪਾਂ ਨੂੰ ਮਿਲ ਜੂਗੀ ਤੇ ਲੁਧਿਆਣਾ ਸਾਹਨੇਵਾਲ ਮਾਲਕ ਦਾ ਏਰੀਆ, ਵੀਹ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਤੇ ਜਿਹੜਾ ਰੇਟ ਆ ਤੁਹਾਨੂੰ ਮੈਂ ਦੱਸਿਆ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਹੈਗਾ ਬਹਿ ਕੇ ਰੇਟ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਰਿਹਾ ਜੀ। ਉੱਤੇ ਵੀ ਆਪਾਂ ਚੱਲਾਂਗੇ ਤੇ ਤੁਹਾਨੂੰ ਸਾਰਾ ਕੁਝ ਦਿਖਾਉਣਾ। ਜਿਹੜਾ ਮੇਨ ਗੇਟ ਹੈ ਜੀ ਬਾਹਰ ਗਲੀ ਦੇ ਨਾਲ ਲੱਗਦਾ ਗਾ, ਉਹਦੇ ਬਿਲਕੁਲ ਨਾਲ ਹੀ ਆਪਾਂ ਨੂੰ ਅੰਦਰਲੀ ਸਾਈਡ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ ਉੱਤੇ ਜਾਣ ਵਾਸਤੇ। ਜਦੋਂ ਆਪਾਂ ਉੱਤੇ ਚੱਲਾਂਗੇ, ਉੱਤੇ ਆਪਾਂ ਨੂੰ ਜਿੰਨੀ ਛੱਤ ਦੇਖਣ ਨੂੰ ਮਿਲੂਗੀ ਸਾਰੀ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲੂਗੀ। ਆਸੇ-ਪਾਸੇ ਦਾ ਏਰੀਆ ਦੇਖ ਲਓ, ਆਸੇ-ਪਾਸੇ ਦਾ ਮਾਹੌਲ ਦੇਖ ਲਓ ਜੀ, ਪੂਰਾ ਵਧੀਆ ਗਾ। ਰਿਹਾਇਸ਼ੀ ਏਰੀਏ ਦੇ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ। ਆਸੇ-ਪਾਸੇ ਬਹੁਤ ਸਾਰੀਆਂ ਕੋਠੀਆਂ ਘਰ ਅਵੇਲੇਬਲ ਆਪਾਂ ਨੂੰ ਮਿਲਣਗੇ ਜੀ। ਤੇ ਕੋਈ ਇੱਦਾਂ ਨਹੀਂ ਵੀ ਇਕੱਲੀ ਜਿਹੀ ਆ ਜਾਂ ਕੋਈ ਇੱਦਾਂ ਨਹੀਂ ਕੋਈ ਗਲੀ ਭੀੜੀ ਆ, ਗਲੀ ਵੀ ਆਪਾਂ ਨੂੰ ਪੂਰੀ ਖੁੱਲ੍ਹੀ ਡੁੱਲੀ ਮਿਲ ਜੂਗੀ ਤੇ ਗੱਲਬਾਤ ਵੀ ਪੂਰੀ ਵਧੀਆ ਜੀ ਤੇ ਘਰ ਵੀ ਆਪਾਂ ਨੂੰ ਪੂਰਾ ਵਧੀਆ ਇਹ ਦੇਖਣ ਨੂੰ ਮਿਲੂਗਾ ਜੀ। ਬਾਕੀ ਲੋਕੇਸ਼ਨ ਦੇ ਹਿਸਾਬ ਨਾਲ ਰੇਟ ਤੁਹਾਡੇ ਸਾਹਮਣੇ ਹੈ ਜੀ, ਤੁਹਾਨੂੰ ਪਤਾ ਲੱਗ ਹੀ ਗਿਆ। ਲੋਕੇਸ਼ਨ ਚੰਗੀ ਹੈ ਜੀ, ਵਧੀਆ ਗਲੀ ਹੈ ਤੇ ਰੇਟ ਇੰਨਾ ਕੁ ਤਾਂ ਬਣਦਾ। ਬਾਕੀ ਮਾਲਕ ਕਹਿੰਦੇ ਸੀਗੇ ਘਾਟਾ ਵਾਧਾ ਕਰਕੇ ਸੇਲ ਕਰ ਦਾਂਗੇ, ਮਾਲਕ ਨੇ ਤਾਂ ਸੇਲ ਹੀ ਕਰਨਾ ਸੀ। ਤੇ ਤੁਸੀਂ ਜਾ ਕੇ ਜਦੋਂ ਦੇਖੋਗੇ ਤੇ ਮਾਲਕ ਨੇ ਕਿਹਾ ਰੇਟ ਬਹਿ ਕੇ ਮੁਕਾ ਲਾਂਗੇ ਤੇ ਬਹਿ ਕੇ ਰੇਟ ਮੁਕਾ ਕੇ ਉਹ ਤੋਂ ਬਾਅਦ ਸੇਲ ਕਰ ਦਾਂਗੇ। ਬਾਕੀ ਬੈਡਰੂਮਸ ਵਗੈਰਾ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੇ ਤੇ ਅੰਦਰੋਂ ਤੁਸੀਂ ਸਾਰਾ ਕੁਝ ਬਾਕੀ ਤਾਂ ਦੇਖ ਹੀ ਲਿਆ ਜੀ। ਮਾਲਕ ਦਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤਾਂ ਨੜਿਨਵੇਂ ਇੱਕ ਸੌ ਪੰਤਾਲੀ ਸੈਂਤੀ ਸੱਤ ਸੌ ਸੱਤਰ। ਇੱਕ ਵਾਰ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਨੜਿਨਵੇਂ ਇੱਕ ਸੌ ਪੰਤਾਲੀ ਸੈਂਤੀ ਸੱਤ ਸੌ ਸੱਤਰ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲਬਾਤ ਆਪੇ ਕਰ ਲਿਓ ਮਾਲਕ ਨਾਲ ਬਹਿ ਕੇ ਜੀ। ਬਾਕੀ ਮਾਲਕ ਨੇ ਜਿਹੜਾ ਰੇਟ ਦੱਸਿਆ, ਮਾਲਕ ਨੇ ਕਿਹਾ ਵੀ ਹੈ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ ਗੀ। ਮਾਲਕ ਨੇ ਕਿਹਾ ਜਿਹਨੇ ਘਰ ਦੇਖਣਾ ਹੋਵੇ ਪਹਿਲਾਂ ਆ ਵੀ ਸਕਦਾ, ਤੇ ਮਾਲਕ ਨੇ ਐਂ ਵੀ ਕਿਹਾ ਵੀ ਜਦੋਂ ਤੁਸੀਂ ਮਤਲਬ ਕਿ ਘਰ ਦੇਖਣਾ ਹੋਵੇ, ਕਿਸੇ ਨੇ ਕਿਸੇ ਨੂੰ ਪਸੰਦ ਆਇਆ, ਕਿਸੇ ਨੇ ਦੇਖਣਾ ਹੋਵੇ, ਆਉਣ ਦਾ ਕੋਈ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਇੱਕ ਵਾਰੀ ਫੋਨ ਜ਼ਰੂਰ ਲਾ ਲਿਓ ਜੀ। ਕਈ ਵਾਰੀ ਹੁੰਦੇ ਆ ਮਾਲਕ ਕਹਿੰਦੇ ਨੇ ਵੀ ਅਸੀਂ ਕਈ ਵਾਰੀ ਇੱਧਰ ਉੱਧਰ ਹੁੰਦੇ ਹਾਂ ਜਾਂ ਬਿਜ਼ੀ ਹੁੰਦੇ ਹਾਂ, ਇੱਦਾਂ ਦਾ ਕੁਛ ਹੋ ਜਾਂਦਾ ਜੀ, ਕਈ ਵਾਰੀ ਪ੍ਰੋਬਲਮ ਹੋ ਜਾਂਦੀ ਆ ਤੇ ਕਈ ਵਾਰੀ ਆਪਾਂ ਨੂੰ ਪਤਾ ਲੱਗੇ ਵੀ ਆ ਕੇ ਮੌਕੇ 'ਤੇ ਵੀ ਫੋਨ ਕੀਤਾ ਗਾ ਤੇ ਉਹ ਤੋਂ ਬਾਅਦ ਥੋੜ੍ਹਾ ਧੱਕਾ ਹੋ ਜਾਂਦਾ ਜਦੋਂ ਨਾ ਦੇਖਿਆ ਜਾਵੇ ਘਰ ਤੇ ਮਾਲਕ ਨਾ ਮਿਲਣਾ। ਤਾਂ ਕਰਕੇ ਮਾਲਕ ਨਾਲ ਗੱਲਬਾਤ ਪੂਰੀ ਆਪਦੀ ਪਹਿਲਾਂ ਕਰਕੇ ਤੇ ਸਾਰਾ ਕੁਛ ਦੇਖ ਕੇ ਉਹ ਤੋਂ ਬਾਅਦ ਤੁਸੀਂ ਜਾ ਕੇ ਦੇਖ ਕੇ ਤੇ ਗੱਲਬਾਤ ਮਾਲਕ ਨਾਲ ਰੇਟ ਦੀ ਵੀ ਹੋ ਜੂਗੀ ਮੌਕੇ 'ਤੇ, ਤੇ ਸਾਰਾ ਕੁਛ ਦੇਖ ਕੇ ਪੁੱਛ ਪੜਤਾਲ ਆਪਦੀ ਕਰਕੇ ਤੇ ਖਰੀਦ ਸਕਦੇ ਹੋ ਜੀ।
ਠੀਕ ਹੈ ਜੀ। ਬਾਕੀ ਪੂਰੀ ਆਪਾਂ ਗੱਲ ਕਰ ਰਹੇ ਹਾਂ ਜੀ ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਮਾਲਕ ਦਾ ਦੇ ਹੀ ਦਿੱਤਾ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਵੀ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਤੇ ਤੁਸੀਂ ਐਡ ਕਰਵਾਉਣੀ ਹੈ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਦੇਖੋ ਜੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਤੁਸੀਂ ਐਡ ਕਰਵਾਉਣੀ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਗਾ ਦਾਂਗੇ ਜੀ। ਤੇ ਆਪਣੇ ਕੋਲੇ ਵੀਡੀਓ ਜਿਹੜੀ ਬਣਾ ਕੇ ਭੇਜਣੀ ਹੈ ਜੀ, ਉਹ ਬਿਲਕੁਲ ਆਰਾਮ ਨਾਲ ਬਣਾ ਕੇ ਭੇਜਣੀ ਹੈ। ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ, ਫਰੰਟ ਵਗੈਰਾ ਸਾਰਾ ਕੁਝ ਦਿਖਾ ਕੇ ਤੇ ਫਰੰਟ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਜੀ ਬਿਲਕੁਲ ਆਰਾਮ ਨਾਲ, ਤੇ ਪੂਰੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ। ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ ਜਦੋਂ ਵੀ ਤੁਸੀਂ ਭੇਜ ਦੋਗੇ। ਤੇ ਨਾਲ ਦੀ ਨਾਲ ਜਿਹੜੀ ਜਾਣਕਾਰੀ ਭੇਜਣੀ ਹੈ ਜੀ, ਉਹ ਪੂਰੀ ਦੀ ਪੂਰੀ ਆਪਣੇ ਕੋਲੇ ਭੇਜਣੀ ਹੈ, ਠੀਕ ਹੈ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਕਮੈਂਟ ਜਰੂਰ ਕਰ ਦਿਓ, ਲਾਈਕ ਸ਼ੇਅਰ ਵੀ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਘਰ ਕੋਠੀ ਮਕਾਨ ਡੇਲੀ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਉਹਨੂੰ ਵੀ ਦੱਬ ਦਿਓ। ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਚੈਨਲ ਦਾ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ ਜੀ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੋਈ ਘਰ ਕੋਠੀ ਮਕਾਨ ਤੁਹਾਡੀ ਫਰਮਾਇਸ਼ ਤੇ ਚਾਹੀਦਾ ਤਾਂ ਕਮੈਂਟ ਕਰੋ ਜੀ, ਆਪਾਂ ਲੈ ਕੇ ਛੇਤੀ ਤੋਂ ਛੇਤੀ ਪਹੁੰਚ ਜਾਂਗੇ। ਕਮੈਂਟ ਤੁਸੀਂ ਕਰੋ, ਮੈਂ ਚੈੱਕ ਕਰਦਾ ਹੁੰਦਾ ਜੀ। ਬਾਕੀ ਕਰੋ ਕਮੈਂਟ ਤੇ ਕਿਸੇ ਨੇ ਐਡ ਕਰਵਾਉਣੀ ਆ ਭੇਜੋ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ। ਤੇ ਮਿਲਦੇ ਹਾਂ ਜੀ ਆਪਾਂ ਛੇਤੀ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ। ਇੰਨੇ ਮੈਂ ਦੇਖਦਾ ਜੀ ਕੋਈ ਘਰ ਕੋਠੀ ਮਕਾਨ ਪਹੁੰਚਦਾ ਵਧੀਆ ਰੇਟ 'ਚ ਤੁਹਾਡੇ ਖਾਤਰ ਲੈ ਕੇ ਛੇਤੀ ਪਹੁੰਚਦਾ ਜੀ।